ਉਹਨੇ ਬੰਦੇ ਨੇ ਕੀ ਕੀਤਾ, ਅੰਦਰ ਲਾਈਟਾਂ ਬੰਦ ਕਰਤੀਆਂ ਤੇ ਅਸੀਂ ਕਿ ਸਾਰੇ ਬਾਹਰ ਹੈ, ਬੰਦਾ ਅੰਦਰ ਕਿੱਦਾਂ ਸੋ ਸਕਦਾ?
ਲਾਈਟਾਂ ਬੰਦ ਕਰਕੇ ਕਿੱਦਾਂ ਸੋ ਸਕਦਾ?
ਮਤਲਬ ਇਦਾਂ ਦੇ ਹਾਲਾਤ 'ਚ ਕਿੱਦਾਂ ਸੋ ਸਕਦਾ ਉਹ?
ਉਹੀ ਸ਼ੱਕ ਪਿਆ
ਤੇ ਸਾਨੂੰ ਸ਼ੱਕ ਹੋ ਗਿਆ। ਹੌਲੀ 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 ਟਾਈਮ ਨਿਕਲਦਾ ਗਿਆ, ਸਾਰੇ ਜੈਂਟਸ ਜਿੱਦਾਂ ਡਿਊਟੀਆਂ 'ਚੋਂ ਆ ਗਏ, ਕੀ ਹੋ ਗਿਆ, ਕੀ ਹੋ ਗਿਆ? ਤੇ ਅਸੀਂ ਕਿਹਾ ਵੀ ਵੀਡੀਓ ਦੇਖੀ ਅਸੀਂ, ਉਹ ਬੰਦਾ ਕੁੜੀ ਅੰਦਰ ਹੀ ਹੈਗੀ ਤੇ ਮਤਲਬ ਉਹ ਬੰਦਾ ਸੋ ਗਿਆ। ਫਿਰ ਮਤਲਬ ਗਲੀ ਵਾਲਿਆਂ ਨੇ ਸਾਰਿਆਂ ਨੇ ਗੇਟ ਗੂਟ ਖੜਕਾਇਆ, ਤੋੜ ਲਿਆ, ਬਾਹਰ ਕੱਢਿਆ।
ਇਕੱਠੇ ਹੋ ਕੇ ਗੇਟ ਗੁੱਟ ਖੜਕਾਇਆ, ਉਹ ਤਾਂ ਵੀ ਬੋਲਦਾ ਨਹੀਂ ਪਿਆ ਸੀ, ਤੋੜ ਤੋੜ ਕੇ ਅੰਦਰ ਗਏ।
ਫਿਰ ਜਿੱਦਾਂ ਅਸੀਂ ਸਾਰੇ ਅੰਦਰ ਐਂਟਰ ਕੀਤੇ ਤੇ ਨਾਲ ਹੀ ਉਹਨਾਂ ਦੇ ਘਰ ਦੇ ਸਾਈਡ ਤੇ ਵਾਸ਼ਰੂਮ ਹੈ ਤੇ ਉਹਦੇ ਅੱਗੇ ਗੱਦੇ ਲੱਗੇ ਹੋਏ ਸੀ। ਅਸੀਂ ਗੱਦੇ ਗੁੱਦੇ ਹਟਾਏ, ਦੇਖਿਆ, ਬਾਥਰੂਮ ਖੋਲ੍ਹਿਆ ਤੇ ਅੰਦਰ ਡੈੱਡ ਬੋਡੀ ਪਈ ਹੋਈ ਸੀ।
ਡੈੱਡ ਬੋਡੀ ਦਾ ਕਿੱਦਾਂ ਹਾਲ ਸੀ, ਫੇਸ ਵਗੈਰਾ?
ਥੱਲੇ ਮਤਲਬ ਲੇਟੀ ਹੋਈ ਸੀ ਇੱਦਾਂ, ਹੱਥ ਮੁੜੇ ਹੋਏ ਸੀ, ਪੈਰ ਮੁੜੇ ਹੋਏ ਸੀ ਤੇ ਬਸ ਉੱਦਾਂ ਪਈ ਹੋਈ, ਸਾਫ਼ ਸੁਥਰੀ ਸੀਗੀ, ਬਟ ਮਤਲਬ ਗਲੇ 'ਚ ਇੱਦਾਂ ਨਿਸ਼ਾਨ ਤਾਂ ਸਾਫ਼ ਸਾਫ਼ ਦਿਖ ਰਿਹਾ ਸੀ, ਗਲਾ ਘੋਟ ਕੇ ਮਾਰਿਆ ਤੇ ਥੋੜ੍ਹਾ ਮੂੰਹ 'ਤੇ ਵੀ ਨਿਸ਼ਾਨ ਵਗੈਰਾ ਸੀਗੇ।
ਉੱਦਾਂ ਮਤਲਬ ਸਾਫ ਸੁਥਰੀ ਬੋਡੀ ਸੀਗੀ, ਉੱਦਾਂ ਕੋਈ ਉਹ ਨਹੀਂ।
ਅੰਦਰ ਉਹਨੇ ਵੀ ਥੋੜ੍ਹਾ ਬਹੁਤ ਟਰਾਈ ਕੀਤਾ ਹੋਣਾ ਬਚਣ ਦਾ, ਤਾਂ ਬਸ ਉਸੇ ਹਾਲਤ 'ਚ ਸੀਗੀ।
ਉਹਨੇ ਬੰਦੇ ਨੇ ਕੀ ਕੀਤਾ, ਅੰਦਰ ਲਾਈਟਾਂ ਬੰਦ ਕਰਤੀਆਂ ਤੇ ਅਸੀਂ ਕਿ ਸਾਰੇ ਬਾਹਰ ਹੈ, ਬੰਦਾ ਅੰਦਰ ਕਿੱਦਾਂ ਸੋ ਸਕਦਾ?
ਲਾਈਟਾਂ ਬੰਦ ਕਰਕੇ ਕਿੱਦਾਂ ਸੋ ਸਕਦਾ?
ਮਤਲਬ ਇਦਾਂ ਦੇ ਹਾਲਾਤ 'ਚ ਕਿੱਦਾਂ ਸੋ ਸਕਦਾ ਉਹ?
ਉਹੀ ਸ਼ੱਕ ਪਿਆ।
ਤੇ ਸਾਨੂੰ ਸ਼ੱਕ ਹੋ ਗਿਆ। ਹੌਲੀ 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 ਟਾਈਮ ਨਿਕਲਦਾ ਗਿਆ, ਸਾਰੇ ਜੈਂਟਸ ਜਿੱਦਾਂ ਡਿਊਟੀਆਂ 'ਚੋਂ ਆ ਗਏ, ਕੀ ਹੋ ਗਿਆ, ਕੀ ਹੋ ਗਿਆ? ਤੇ ਅਸੀਂ ਕਿਹਾ ਵੀ ਵੀਡੀਓ ਦੇਖੀ ਅਸੀਂ, ਉਹ ਬੰਦਾ ਕੁੜੀ ਅੰਦਰ ਹੀ ਹੈਗੀ ਤੇ ਮਤਲਬ ਉਹ ਬੰਦਾ ਸੋ ਗਿਆ। ਫਿਰ ਮਤਲਬ ਗਲੀ ਵਾਲਿਆਂ ਨੇ ਸਾਰਿਆਂ ਨੇ ਗੇਟ ਗੂਟ ਖੜਕਾਇਆ, ਤੋੜ ਲਿਆ, ਬਾਹਰ ਕੱਢਿਆ।
ਇਕੱਠੇ ਹੋ ਕੇ ਗੇਟ ਗੁੱਟ ਖੜਕਾਇਆ, ਉਹ ਤਾਂ ਵੀ ਬੋਲਦਾ ਨਹੀਂ ਪਿਆ ਸੀ, ਤੋੜ ਤੋੜ ਕੇ ਅੰਦਰ ਗਏ।
ਫਿਰ ਜਿੱਦਾਂ ਅਸੀਂ ਸਾਰੇ ਅੰਦਰ ਐਂਟਰ ਕੀਤੇ ਤੇ ਨਾਲ ਹੀ ਉਹਨਾਂ ਦੇ ਘਰ ਦੇ ਸਾਈਡ ਤੇ ਵਾਸ਼ਰੂਮ ਹੈ ਤੇ ਉਹਦੇ ਅੱਗੇ ਗੱਦੇ ਲੱਗੇ ਹੋਏ ਸੀ। ਅਸੀਂ ਗੱਦੇ ਗੁੱਦੇ ਹਟਾਏ, ਦੇਖਿਆ, ਬਾਥਰੂਮ ਖੋਲ੍ਹਿਆ ਤੇ ਅੰਦਰ ਡੈੱਡ ਬੋਡੀ ਪਈ ਹੋਈ ਸੀ।
ਡੈੱਡ ਬੋਡੀ ਦਾ ਕਿੱਦਾਂ ਹਾਲ ਸੀ, ਫੇਸ ਵਗੈਰਾ?
ਥੱਲੇ ਮਤਲਬ ਲੇਟੀ ਹੋਈ ਸੀ ਇੱਦਾਂ, ਹੱਥ ਮੁੜੇ ਹੋਏ ਸੀ, ਪੈਰ ਮੁੜੇ ਹੋਏ ਸੀ ਤੇ ਬਸ ਉੱਦਾਂ ਪਈ ਹੋਈ, ਸਾਫ਼ ਸੁਥਰੀ ਸੀਗੀ, ਬਟ ਮਤਲਬ ਗਲੇ 'ਚ ਇੱਦਾਂ ਨਿਸ਼ਾਨ ਤਾਂ ਸਾਫ਼ ਸਾਫ਼ ਦਿਖ ਰਿਹਾ ਸੀ, ਗਲਾ ਘੋਟ।
ਉੱਦਾਂ ਮਤਲਬ ਸਾਫ ਸੁਥਰੀ ਬੋਡੀ ਸੀਗੀ, ਉੱਦਾਂ ਕੋਈ ਉਹ ਨਹੀਂ।